ਕੁਝ ਸੁਣੀਏ, ਕੁਝ ਕਹੀਏ। ਜੀ ਸਰੋਤਿਓ, Radio Punjab Today ਤੋਂ ਤੁਸੀਂ ਸੁਣ ਰਹੇ ਹੋ ਪ੍ਰੋਗਰਾਮ ਕੁਝ ਸੁਣੀਏ ਕੁਝ ਕਹੀਏ harmail preet ਦੇ ਨਾਲ, ਔਰ ਪ੍ਰੋਗਰਾਮ ਦੇ ਇਸ ਹਿੱਸੇ 'ਚ ਖਬਰਾਂ ਦੇ ਆਰ ਪਾਰ ਦੇਖਾਂਗੇ ਔਰ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਪ੍ਰੋਗਰਾਮ ਦੇ ਵਿੱਚ ਸ਼ਾਮਿਲ ਨੇ ਮੇਰੇ ਨਾਲ surinder machaki ਸਾਹਿਬ। ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਹਰਮੇਲ ਜੀ, ਨਮਸਕਾਰ, ਆਦਾਬ ਤੇ ਧੰਨਵਾਦ ਤੇ ਮਿਹਰਬਾਨੀ।
ਜੀ ਸਤਿ ਸ਼੍ਰੀ ਅਕਾਲ ਮਚਾਕੀ ਸਾਹਿਬ। ਮਚਾਕੀ ਸਾਹਿਬ, ਖਬਰਾਂ ਦਾ ਜੇ ਰੁਖ ਕਰੀਏ ਤਾਂ ਇਸ ਵੇਲੇ ਪ੍ਰਧਾਨ ਮੰਤਰੀ narendra modi ਸਾਹਿਬ ਅੱਜ malout ਦੇ ਵਿੱਚ ਨੇ, malout ਦੇ ਵਿੱਚ ਰੈਲੀ ਕਰਨ ਵਾਲੇ ਨੇ। ਕਿਸਾਨ ਰੈਲੀ ਇਸ ਨੂੰ ਨਾਂ ਦਿੱਤਾ ਗਿਆ ਹੈ ਔਰ ਪੰਜਾਬ ਤੋਂ ਇਲਾਵਾ ਇਹਦੇ ਗੁਆਂਢੀ ਰਾਜਾਂ ਤੋਂ ਵੀ ਕਿਸਾਨਾਂ ਦੇ ਇਸ ਵਿੱਚ ਪਹੁੰਚਣ ਦੀ ਉਮੀਦ ਹੈ। ਕਾਫੀ ਵੱਡੇ ਪੱਧਰ ਦੇ ਉੱਤੇ ਰੈਲੀ ਦੀ ਤਿਆਰੀ ਕੀਤੀ ਗਈ ਹੈ। ਵੱਡਾ ਜਿਹੜਾ ਪੰਡਾਲ ਲਾਇਆ ਗਿਆ, ਕਾਫੀ ਸਾਰੇ ਮਤਲਬ ਲੱਖਾਂ ਲੋਕਾਂ ਦੇ ਬੈਠਣ ਦੀ ਇਹਦੇ ਵਿੱਚ ਜਗ੍ਹਾ ਬਣਾਈ ਗਈ ਹੈ ਔਰ ਅਕਾਲੀ ਦਲ ਭਾਜਪਾ ਇਸ ਨੂੰ ਸਫਲ ਕਰਨ ਲਈ ਪੱਬਾਂ ਭਾਰ ਨੇ। ਕਿਸਾਨਾਂ ਦੀ ਰੈਲੀ ਹੈ, ਇਸ ਤਰ੍ਹਾਂ ਇਸ ਨੂੰ ਸ਼ੋਅ ਕੀਤਾ ਜਾ ਰਿਹਾ ਹੈ ਕਿ ਕਿਸਾਨ ਜਿਹੜੇ ਨੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਨਾ ਚਾਹੁੰਦੇ ਨੇ ਫਸਲਾਂ ਦੇ ਸਮਰਥਨ ਮੁੱਲ ਦੇ ਵਿੱਚ ਕੀਤੇ ਅਥਾਹ ਵਾਧੇ ਨੂੰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ। ਕਿਸਾਨ ਜਿਹੜੇ ਸੰਗਠਨ ਨੇ ਉਹ ਇਸ ਤੋਂ ਅਜੇ ਵੀ ਖਫਾ ਨੇ। ਪ੍ਰਧਾਨ ਮੰਤਰੀ ਦੇ ਕੱਲ੍ਹ ਵੀ ਪੁਤਲੇ ਫੂਕੇ ਜਾ ਰਹੇ ਸੀ, ਅੱਜ ਵੀ ਹੋ ਸਕਦਾ ਕਿ ਕੁਝ ਕਿਸਾਨ ਵਿਰੋਧ ਕਰਨ ਦੀ ਕੋਸ਼ਿਸ਼ ਕਰ ਦੇਣ। ਪ੍ਰਧਾਨ ਮੰਤਰੀ ਦੀ ਇਸ malout ਆਮਦ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਹਾਂਜੀ, ਪ੍ਰਧਾਨ ਮੰਤਰੀ ਦੀ ਜਿਹੜੀ malout ਦੀ ਰੈਲੀ 'ਚ ਆਮਦ ਹੈ, ਇਹ ਬਹੁ ਪੱਖੀ ਸੁਨੇਹੇ ਦੇਣ ਲਈ ਕੀਤੀ ਜਾ ਰਹੀ ਹੈ।
ਜੀ।
ਔਰ ਇਹਦੇ ਪੰਜਾਬ ਦੀ ਰਾਜਨੀਤੀ ਤੇ ਮੁਲਕ ਦੀ ਰਾਜਨੀਤੀ ਤੇ ਬਹੁਤ ਵੱਡੇ ਪ੍ਰਭਾਵ ਹੋਣਗੇ।
ਹੂੰ
ਤੁਹਾਨੂੰ ਯਾਦ ਹੋਣਾ ਕਿ ਪ੍ਰਧਾਨ ਮੰਤਰੀ ਨੇ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ ਤੇ 2014 ਦੀਆਂ ਚੋਣਾਂ ਹੋਣ ਵਾਲੀਆਂ ਸੀ ਲੋਕ ਸਭਾ ਦੀਆਂ, ਤਾਂ ਉਦੋਂ 28 ਫਰਵਰੀ 2014 ਨੂੰ ਜਗਰਾਉਂ ਦੇ ਵਿੱਚ ਫਤਿਹ ਰੈਲੀ ਕੀਤੀ ਸੀ।
ਜੀ ਹੂੰ ਜੀ।
ਔਰ ਉਹਦੇ ਵਿੱਚ ਮੁੱਖ ਮੰਤਰੀ ਉਦੋਂ ਦੇ ਪ੍ਰਕਾਸ਼ ਸਿੰਘ ਬਾਦਲ ਵੀ ਬੈਠੇ ਸਨ, ਬੀਜੇਪੀ ਦੇ ਵੀ ਲੀਡਰ ਸਨ, ਔਰ ਉਹਨਾਂ ਨੇ ਬੜਾ ਸਪਸ਼ਟ ਐਲਾਨ ਕੀਤਾ ਸੀ ਕਿ ਕਿਸਾਨਾਂ ਦਾ ਜੋ ਦੁਖਾਂਤਕ ਜੀਵਨ ਹੈ ਉਹਨੂੰ ਸੁਖਾਂਤਕ ਬਣਾਉਣ ਲਈ ਜਿਸ ਬੀਜੇਪੀ ਸਰਕਾਰ ਆਉਣ ਤੇ ਫਸਲਾਂ ਦੇ ਲਾਹੇਵੰਦ ਭਾਅ ਦਿੱਤੇ ਜਾਣਗੇ, ਕਰਜ਼ਾ ਮੁਆਫੀ ਕੀਤੀ ਜਾਵੇਗੀ ਔਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਕੰਮਲ ਰੂਪ ਦੇ ਵਿੱਚ ਲਾਗੂ ਕੀਤੀ ਜਾਵੇਗੀ।
ਹੂੰ ਜੀ।
3 ਸਾਲ ਦੇ ਲਗਭਗ ਇਸ ਬਾਰੇ ਕੋਈ ਚਰਚਾ ਨਹੀਂ ਚੱਲੀ।
ਹੂੰ
ਐਤਕੀ ਸਾਲਾਨਾ ਬਜਟ ਦੇ ਵਿੱਚ ਕੁਝ ਖੇਤੀ ਲਈ ਬਜਟ ਰੱਖਿਆ, ਉਹਦੇ ਵੀ ਸਾਫ਼ ਸੰਕੇਤ ਮਿਲਣੇ ਸ਼ੁਰੂ ਹੋ ਗਏ ਸੀ ਕਿ ਇਸ ਵਾਰ ਭਾਜਪਾ ਜਿਹੜੀ ਹੈਗੀ ਆ ਉਹ ਕਿਸਾਨੀ ਸੈਕਟਰ ਨੂੰ ਟਾਰਗੇਟ ਕਰਕੇ ਆਪਣੀ ਚੋਣ ਮੁਹਿੰਮ ਲਾਂਚ ਕਰਨਾ ਚਾਹੁੰਦੀ ਹੈ।
ਜੀ। ਹੂੰ
ਅੱਜ ਉਸ ਦਾ ਦੂਜਾ ਸੰਕੇਤ malout ਤੋਂ ਮਿਲ ਰਿਹਾ, ਜਿੱਥੇ ਉਹ ਧੰਨਵਾਦ ਰੈਲੀ ਨੂੰ ਸੰਬੋਧਨ ਕਰਨ ਪ੍ਰਧਾਨ ਮੰਤਰੀ ਆ ਰਹੇ ਨੇ ਔਰ ਅਕਾਲੀ ਭਾਜਪਾ ਗਠਜੋੜ ਨੂੰ ਬੁਲਾ ਰਿਹਾ। ਇਹ ਰੈਲੀ ਜਿਹੜੀ ਧੰਨਵਾਦ ਰੈਲੀ ਦੇ ਨਾਂ ਥੱਲੇ ਕੀਤੀ ਜਾ ਰਹੀ ਹੈ।
ਜੀ।
ਧੰਨਵਾਦ ਕਾਹਦਾ? ਇਸ ਲਈ ਕਿ ਇਸ ਵਾਰ ਪਹਿਲੀ ਵਾਰ ਸਭ ਤੋਂ ਪਹਿਲੀਆਂ ਸਰਕਾਰਾਂ ਨਾਲੋਂ ਵੱਧ ਭਾਅ ਫਸਲਾਂ ਦੇ ਵਧਾਏ ਗਏ ਨੇ। ਕਿਹਾ ਇਹ ਜਾਂਦਾ ਕਿ ਝੋਨੇ ਦਾ ਭਾਅ ਕਿ 13% ਵਧਾਇਆ
200 ਰੁਪਏ ਪ੍ਰਤੀ ਕੁਇੰਟਲ ਜੀ।
ਔਰ 200 ਰੁਪਏ ਕੁਇੰਟਲ ਕੀਤਾ, ਔਰ ਪੰਜਾਬ ਦੇ ਜਿਹੜੇ ਕਿਸਾਨ ਹੈ ਉਹ ਇਸ ਕਰਕੇ ਧੰਨਵਾਦ ਕਰਨਾ ਚਾਹੁੰਦੇ ਨੇ।
ਹੂੰ ਹੂੰ
ਤਾਂ ਮੈਂ ਇਹ ਸਮਝਦਾ ਕਿ ਲੋਕਤੰਤਰ ਦੇ ਵਿੱਚ ਧੰਨਵਾਦ ਜਾਂ ਕੁਛ ਇਹੋ ਜਿਹੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਰਜਵਾੜਾ ਸ਼ਾਹੀ ਦੀ ਰਹਿੰਦ ਖੂੰਹਦ ਨੂੰ ਪ੍ਰਮਾਣਿਤ ਕਰਦੀਆਂ ਨੇ, ਕਿਉਂਕਿ ਕਿਸਾਨ ਮਿਹਨਤ ਕਰਦਾ, ਕਿਸਾਨ ਆਪਣੀ ਫਸਲਾਂ ਤੇ ਜਿਹੜਾ ਲਹੂ ਪਾਣੀ ਪਸੀਨਾ ਇੱਕ ਕਰਕੇ ਮਿਹਨਤ ਕਰਦਾ, ਤੇ ਉਹਦੀ ਮਿਹਨਤ ਦਾ ਉਹਨੂੰ ਵਾਜਬ ਮੁੱਲ ਲੈਣਾ ਉਹਦਾ ਇੱਕ ਹੱਕ ਹੈ।
ਹੂੰ ਜੀ। ਹੂੰ
ਕੋਈ ਉਹਦੇ ਤੇ ਭੀਖ ਨਹੀਂ, ਕੋਈ ਦਇਆ ਨਹੀਂ, ਕੋਈ ਖੈਰਾਤ ਨਹੀਂ, ਤੇ ਉਹ ਧੰਨਵਾਦ ਕਾਹਦੇ ਵਾਸਤੇ ਕਰੇ?
ਜੀ। ਹੂੰ ਹੂੰ
ਪਹਿਲੀ ਗੱਲ। ਦੂਜੀ ਗੱਲ, ਜਦੋਂ ਇਹ ਰੈਲੀ ਕੀਤੀ ਜਾ ਰਹੀ ਹੈ, ਇਹ ਪ੍ਰਚਾਰਿਆ ਜਾ ਰਿਹਾ ਕਿ ਝੋਨੇ ਦਾ ਮੁੱਲ 200 ਰੁਪਇਆ ਜਿਹੜਾ ਹੈਗਾ ਵਧਾਇਆ ਗਿਆ। ਹਾਲਾਂਕਿ ਪਿਛਲੀ ਜਿਹੜੀ ਯੂਪੀਏ ਦੀ ਸਰਕਾਰ ਸੀ ਉਹਦੇ ਵੇਲੇ 180 ਰੁਪਇਆ ਵਧਿਆ ਸੀ, ਤੇ ਖੇਤੀ ਮਾਹਰਾਂ ਦਾ ਜਿਹੜਾ ਜਮ੍ਹਾਂ ਤੋੜ ਜਿਹੜਾ ਕਹਿ ਰਿਹਾ, ਉਹ ਵੀ ਕਹਿ ਰਿਹਾ ਕਿ ਐਤਕੀ ਵੀ 180 ਵਧਿਆ।
ਹੂੰ ਜੀ।
ਚਲੋ ਮੰਨ ਲੈਂਦੇ ਹਾਂ ਕਿ ਝੋਨੇ ਦਾ ਭਾਅ 200 ਰੁਪਇਆ ਵਧ ਗਿਆ, ਪਿਛਲੇ ਨਾਲੋਂ ਵੱਧ ਆ, ਠੀਕ ਆ, ਤੇ ਇਹਦੇ ਵੱਲ ਲਾਹੇਵੰਦ ਆ। ਮੱਕੀ ਦਾ ਵੀ ਵਧਿਆ, ਹੋਰ ਫਸਲਾਂ ਦਾ ਵੀ ਵਧਿਆ। ਤਾਂ ਜਿਹੜਾ ਜੇ ਆਪਾਂ ਇਹ ਵਾਅਦੇ ਨੂੰ ਗੱਲ ਕਰ ਲਈਏ, 200 ਰੁਪਏ ਦਾ ਵਾਅਦਾ ਠੀਕ, ਜਿਵੇਂ ਆਪਾਂ ਇਹ ਵੀ ਮੰਨ ਲਈਏ ਅਕਾਲੀ ਭਾਜਪਾ ਦੀ ਦਲੀਲ ਨੂੰ ਕਿ ਪਿਛਲੀਆਂ ਸਰਕਾਰਾਂ ਨਾਲੋਂ ਸਭ ਤੋਂ ਵੱਧ ਹੈ, ਪਰ ਦੂਜੇ ਪਾਸੇ ਅਸੀਂ ਇਹ ਦੇਖ ਲਈਏ ਕਿ ਇੱਕ ਸਾਲ ਦੇ ਵਿੱਚ ਜਿਹੜੀ ਇਨਪੁਟਸ ਨੇ ਉਹ ਕਿੱਥੇ ਖੜੀਆਂ ਨੇ।
ਹੂੰ ਜੀ। ਹੂੰ
ਤਾਂ ਮੇਰੀ ਆਪਣੀ ਜਾਣਕਾਰੀ ਮੁਤਾਬਕ ਜਿਹੜੀ ਪੈਸਟੀਸਾਈਡਸ ਨੇ, ਬੀਜ ਨੇ, ਖਾਦਾਂ ਨੇ, ਰੇਹ ਨੇ, ਕੀੜੇ ਮਾਰ ਦਵਾਈਆਂ ਨੇ, ਇਹ ਪਹਿਲਾਂ ਇਹਨਾਂ ਉੱਤੇ ਕੋਈ ਵਿਸ਼ੇਸ਼ ਟੈਕਸ ਨਹੀਂ ਲੱਗਦਾ ਸੀ, ਪਰ GST ਲੱਗਣ ਵਾਲੇ 5 ਤੋਂ 18% GST ਦੇ ਮਾਰ ਥੱਲੇ ਆ ਗਈਆਂ ਨੇ।
ਜੀ। ਹੂੰ ਹੂੰ
ਤੇ ਡੀਜ਼ਲ ਦੇ ਰੇਟ ਜਦੋਂ ਦੀ ਡੀਜ਼ਲ ਦੇ ਰੇਟ ਵੀ ਪਿਛਲੇ ਸਮੇਂ ਦੇ ਵਿੱਚ ਕੋਈ 14 ਰੁਪਏ ਲੀਟਰ ਵੱਧ ਗਏ ਨੇ।
ਜੀ।
ਇਸੇ ਤਰ੍ਹਾਂ ਜਿਹੜੀ ਲੇਬਰ ਹੈ, ਲੇਬਰ ਵੀ 40% ਵਧੀ ਹੈ। ਤੇ ਜੇ ਆਪਾਂ ਬਾਕੀ ਜਿਹੜੇ ਘਰੇਲੂ ਮੈਂਬਰ ਨੇ ਉਹਨਾਂ ਦੀ ਜਿਹੜੀ ਲੇਬਰ ਪਾ ਲਈਏ, ਜਾਂ ਆਪਾਂ ਇਹ ਕਹਿ ਲਈਏ ਵੀ ਜਿਹੜੀ ਜ਼ਮੀਨ ਦਾ ਲਾਗਤ ਮੁੱਲ ਹੈ ਉਹਦਾ ਲਗਾਨ ਜੋੜ ਲਈਏ, ਜਾਂ ਉਹਦਾ ਪੂੰਜੀ ਦਾ ਇੰਟਰਸਟ ਜੋੜ ਲਈਏ, ਤਾਂ ਜਿਹੜਾ ਵਾਧਾ ਹੈਗਾ ਇਹ ਕੋਈ ਵਾਧਾ ਬਹੁਤਾ ਜ਼ਿਕਰਯੋਗ ਨਹੀਂ, ਸਗੋਂ ਇਹ ਜਿਹੜੇ ਪੱਲੇ ਪੂਰੇ ਕਰਨ ਵਾਲਾ ਵੀ ਨਹੀਂ ਜਾਪਦਾ।
ਹੂੰ ਹੂੰ
ਇਸ ਕਰਕੇ ਇਹ ਇੱਕ ਜਿਹੜੇ ਭਾਅ ਦੇ ਵਾਧੇ ਦਾ ਸ਼ਗੂਫਾ ਲੱਗਿਆ, ਮੈਨੂੰ ਲੱਗਦਾ ਵੀ ਉਹ ਕਿਸਾਨਾਂ ਨਾਲ ਕੋਈ ਵਾਜਬ ਜਿਹੜਾ ਨਿਆਂ ਨਹੀਂ ਕਰਦਾ।
ਹੂੰ
ਅਗਲੀ ਗੱਲ ਵੀ ਇਹ ਜਿਹੜੀ ਆਪਣਾ ਰੈਲੀ malout ਕਿਉਂ ਰੱਖੀ ਗਈ ਹੈ?
ਹੂੰ
ਅੱਜ ਇਹਦੇ ਜਿਹੜੇ ਰਾਜਨੀਤਿਕ ਮਾਹਣੇ, ਜਿਹੜੇ ਰਾਜਨੀਤਿਕ ਮਾਹਰ ਜਿਹੜੇ ਤਲਾਸ਼ ਰਹੇ ਨੇ, ਕਾਰਨ ਇਹ ਕਿਉਂਕਿ ਇਹ ਜਿਹੜਾ malout ਦਾ ਏਰੀਆ ਉਹ ਰਾਜਸਥਾਨ ਤੇ ਹਰਿਆਣੇ ਦੀ ਹੱਦ ਤੇ ਪੈਂਦਾ, ਤੇ ਇੱਥੇ ਜਿਹੜਾ ਹੈਗਾ ਕਿਹਾ ਜਾਂਦਾ ਵੀ ਦੋਹਾਂ ਸੂਬੇ ਦੇ ਮੁੱਖ ਮੰਤਰੀ ਵੀ ਆ ਸਕਣਗੇ ਤੇ ਕਿਸਾਨਾਂ ਦੀ ਜਿਹੜੀ ਸੌਖ ਪਹੁੰਚ ਵੀ ਹੋ ਸਕੇਗੀ।
ਜੀ। ਹੂੰ
ਦੂਜੀ ਗੱਲ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜੀ ਭਾਜਪਾ ਇੱਕ ਹੋਰ ਵੱਖਰਾ ਸੰਕੇਤ ਦੇਣਾ ਚਾਹੁੰਦੀ ਹੈ ਪੰਜਾਬ ਦੇ ਸੰਦਰਭ ਦੇ ਵਿੱਚ ਤੇ ਪੰਜਾਬ ਦੇ ਸੰਦਰਭ ਦੇ ਰਾਹੀਂ ਮੁਲਕ ਦੀ ਰਾਜਨੀਤੀ ਵਿੱਚ, ਉਹ ਜਿਹੜਾ ਸੰਕੇਤ ਇਹ ਆ ਕਿ ਭਾਜਪਾ ਦਾ ਜਿਹੜਾ ਆਪਣਾ ਕਾਰਜ ਖੇਤਰ ਤੇ ਪ੍ਰਭਾਵ ਖੇਤਰ ਉਹ ਦੁਆਬੇ ਤੇ ਜਿਹੜਾ ਮਾਝੇ ਦੇ ਵਿੱਚ ਬਹੁਤ ਵੱਧ ਹੈ, ਪੰਜਾਬ ਦੇ ਵਿੱਚ ਮਾਲਵੇ 'ਚ ਬਹੁਤ ਘੱਟ ਹੈ।
ਹੂੰ ਜੀ ਜੀ।
ਮਾਲਵੇ ਦੇ ਵਿੱਚ ਅਕਾਲੀ ਪਾਰਟੀ ਦਾ ਜਿਹੜਾ ਹੈਗਾ ਜਿਹੜਾ ਦਬਦਬਾ ਬਹੁਤ ਜ਼ਿਆਦਾ ਆ, ਤੇ ਖਾਸ ਕਰਕੇ ਜਿਹੜਾ malout ਦਾ ਹਲਕਾ ਉਹ ਮੁੱਖ ਮੰਤਰੀ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿ ਲਓ ਵੀ ਉਹ ਜੱਦੀ ਇਲਾਕਾ ਹੈ।
ਹੂੰ ਜੀ ਜੀ।
ਤੇ ਇਹ ਰੈਲੀ ਕਰਕੇ ਜਿਹੜੀ ਇੱਕ ਤਾਂ ਸਾਰੀ ਰੈਲੀ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਭਾਜਪਾ ਚੰਗੇ ਮਾੜੇ ਸਿੱਟੇ ਦੀ ਜ਼ਿੰਮੇਵਾਰੀ ਅਕਾਲੀ ਦਲ ਦੇ ਸਿਰ ਤੇ ਜਿਹੜੀ ਪਾਉਣਾ ਚਾਹੁੰਦੀ ਹੈ।
ਹੂੰ
ਦੂਜੇ ਪਾਸੇ ਇਹ ਸੰਕੇਤ ਵੀ ਦੇਣਾ ਚਾਹੁੰਦੀ ਹੈ ਐਨਡੀਏ ਦੇ ਭਾਈਵਾਲਾਂ ਦੇ ਸਤਿਕਾਰ, ਭਾਈਵਾਲਾਂ ਦੀ ਹੋਂਦ, ਭਾਈਵਾਲਾਂ ਦੀ ਰਾਏ ਨੂੰ ਜਿਹੜਾ ਪੁਖਤਾ ਵੈਲਿਊ ਦਿੰਦੇ ਆ, ਇਸ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਅੱਗੇ ਰੱਖ ਕੇ ਆਪਣੀ ਮਤਲਬ ਅੱਗੇ ਰੱਖ ਰਹੇ ਆ, ਇਹ ਸੰਕੇਤ ਵੀ ਦੇਣਾ ਚਾਹੁੰਦੀ ਹੈ। ਖਾਸ ਕਰਕੇ ਸੰਕੇਤ ਜਿਹੜਾ ਇਸ ਲਈ ਮਹੱਤਵਪੂਰਨ ਕਿ ਐਨਡੀਏ ਦੇ ਵਿੱਚ ਜਿਹੜੀਆਂ ਭਾਈਵਾਲ ਪਾਰਟੀਆਂ ਨੇ, ਸ਼ਿਵ ਸੈਨਾ ਤੋਂ ਲੈ ਕੇ ਤੇਲਗੂ ਦੇਸਮ ਪਾਰਟੀ ਤੇ ਹੋਰ ਜਿਹੜੇ ਬਾਕੀ ਪਾਰਟੀ, ਖਾਸ ਕਰਕੇ ਹੁਣ ਨਿਤੀਸ਼ ਕੁਮਾਰ ਭਾਵੇਂ ਸਰਕਾਰ ਦੇ ਬੀਜੇਪੀ ਤੋਂ ਸੰਤੁਸ਼ਟ ਹੋ ਗਏ ਨੇ, ਪਰ ਇਹ ਸਾਰੇ ਜਿਹੜੀਆਂ ਪਾਰਟੀਆਂ ਨੇ ਐਨਡੀਏ ਤੋਂ ਇਸ ਕਰਕੇ ਨਾਰਾਜ਼ ਨੇ ਕਿ ਜਿਹੜੀ ਸੌਰੀ ਬੀਜੇਪੀ ਤੋਂ ਇਸ ਕਰਕੇ ਨਾਰਾਜ਼ ਨੇ ਕਿ ਬੀਜੇਪੀ ਆਪਣੀ ਭਾਈਵਾਲਾਂ ਨਾਲ ਬਰਾਬਰਤਾ ਦਾ ਸਲੂਕ ਨਹੀਂ ਕਰਦੀ।
ਜੀ।
ਇਹ ਸੰਕੇਤ ਨੂੰ ਜਿਹੜਾ ਪ੍ਰਭਾਵ ਨੂੰ ਕਿਸੇ ਹੱਦ ਤੱਕ ਘੱਟ ਕਰਨ ਦਾ ਯਤਨ ਵੀ ਲੱਗਦਾ। ਅਗਲੀ ਗੱਲ ਇੱਕ ਮਹੱਤਵਪੂਰਨ ਇਹ ਲੱਗਦੀ ਹੈ ਕਿ ਜਿਹੜਾ ਹਰਸਿਮਰਤ ਕੌਰ ਬਾਦਲ ਨੇ ਮੈਂਬਰ ਪਾਰਲੀਮੈਂਟ ਨੇ ਔਰ ਮੋਦੀ ਸਰਕਾਰ ਦੀ ਵਜ਼ਾਰਤ ਦੇ ਵਿੱਚ ਉਹ ਇੱਕ ਮੰਤਰੀ ਵੀ ਨੇ, ਉਹਨਾਂ ਦਾ ਹਲਕਾ ਬਠਿੰਡਾ ਪੈਂਦਾ ਤੇ ਬਠਿੰਡੇ ਨੂੰ ਛੱਡ ਕੇ ਉਹਨਾਂ ਨੇ malout ਕਿਉਂ ਚੁਣਿਆ ਤੇ malout ਫਿਰੋਜ਼ਪੁਰ ਹਲਕੇ 'ਚ ਪੈਂਦਾ।
ਹੂੰ ਜੀ ਜੀ। ਹੂੰ ਹੂੰ
ਇਹਦੇ ਨਾਲ ਇਹ ਵੀ ਕਿਆਸ ਰਾਈਆਂ ਜ਼ੋਰ ਫੜ ਰਹੀਆਂ ਨੇ ਕਿ ਕੀ ਹਰਸਿਮਰਤ ਕੌਰ ਬਾਦਲ ਕੀ ਹਲਕਾ ਬਦਲ ਕੇ ਆਮ ਬਠਿੰਡੇ ਤੋਂ ਇਹਦੇ ਫਿਰੋਜ਼ਪੁਰ ਜਾਣ ਦੇ ਯਤਨ ਦੇ ਵਿੱਚ ਤਾਂ ਨਹੀਂ?
ਬਿਲਕੁਲ ਮਚਾਕੀ ਸਾਹਿਬ, ਇਹਦੀਆਂ ਕਿਆਸ ਅਰਾਈਆਂ ਤਾਂ ਕਾਫੀ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ। ਹਾਲਾਂਕਿ ਹਰਸਿਮਰਤ ਕੌਰ ਬਾਦਲ ਇਹਦਾ ਖੰਡਨ ਵੀ ਕਰਦੇ ਰਹੇ ਕਿ ਨਹੀਂ, ਐਸੀ ਕੋਈ ਗੱਲ ਨਹੀਂ। ਉਹ ਤਾਂ ਭਗਵੰਤ ਮਾਨ ਨੂੰ ਸੰਗਰੂਰ ਦੇ ਵਿੱਚ ਵੀ ਚੇਤਾਵਨੀ ਦੇ ਆਏ ਨੇ ਕਿ ਮੈਂ ਸੰਗਰੂਰ ਆ ਜਾਊਂਗੀ, ਤੁਹਾਨੂੰ ਬਠਿੰਡੇ ਹੋਣ ਦੀ ਲੋੜ ਨਹੀਂ ਹੈ। ਲੇਕਿਨ ਇਹ ਇਸ ਗੱਲ ਤੇ ਇੱਕ ਤਰ੍ਹਾਂ ਨਾਲ ਮੋਹਰ ਲਾ ਰਹੀ ਹੈ ਰੈਲੀ ਦੀ ਸਥਾਨ ਜਿਹੜਾ malout ਹੋਣਾ, ਕਿਉਂਕਿ ਨਹੀਂ ਤਾਂ ਰੈਲੀ ਲਾਜ਼ਮੀ ਬਠਿੰਡੇ 'ਚ ਹੁੰਦੀ।
ਹਾਂਜੀ, ਮੈਨੂੰ ਵੀ ਇੰਝ ਹੀ ਜਾਪਦਾ। ਤੇ ਮੈਂ ਅਗਲੀ ਗੱਲ ਇਹਨਾਂ ਦੇ ਹੋਰ ਜੋੜਨੀ ਚਾਹੁੰਦਾ, ਉਹ ਇਹ ਕਿ ਜੇ ਪੰਜਾਬ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਹੋਣ ਦੇ ਕਰਕੇ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ ਮੋਦੀ ਨੂੰ ਕਿਸਾਨੀ ਦਾ ਮਸੀਹਾ ਦੱਸਦੇ ਨੇ।
ਜੀ।
ਠੀਕ ਹੈ, ਉਹਨਾਂ ਮੁਤਾਬਕ ਹੋ ਸਕਦਾ ਤੇ ਮੁੱਖ ਇੱਕ ਪ੍ਰਧਾਨ ਮੰਤਰੀ ਨੂੰ ਸਭ ਵਰਗਾਂ ਦਾ ਧਿਆਨ ਰੱਖਣ ਦੀ ਉਹਦੀ ਸੰਵਿਧਾਨਕ ਜ਼ਿੰਮੇਵਾਰੀ ਹੈ ਤੇ ਕਿਸਾਨੀ ਵੀ ਉਹਦੇ ਵਿੱਚ ਹੈ।
ਹੂੰ
ਮੈਂ ਜ਼ਿਕਰ ਕਰਨਾ ਚਾਹੁੰਦਾ ਇੱਕ ਬੜੇ ਮਹੱਤਵਪੂਰਨ ਮੁੱਦੇ ਦਾ ਜਿਹੜਾ ਕਿਸਾਨੀ ਨਾਲ ਜੁੜਿਆ ਹੋਇਆ। ਗੁਜਰਾਤ ਦਾ ਮਾਮਲਾ ਆਪਾਂ ਨੂੰ ਸਾਰਿਆਂ ਨੂੰ ਯਾਦ ਹੋਵੇਗਾ। ਗੁਜਰਾਤ ਦੇ ਕਿਸਾਨਾਂ ਦਾ ਜਿਹੜਾ ਮੁੱਦਾ ਬੜਾ ਭਖਦਾ ਹੋਇਆ ਸੀ ਔਰ ਉਹਨਾਂ ਨੇ ਹਾਈ ਕੋਰਟ ਤੋਂ ਕੇਸ ਜਿੱਤ ਵੀ ਲਿਆ ਸੀ ਜ਼ਮੀਨ ਦੇ ਮਾਮਲੇ ਦਾ, ਜਿਹੜਾ 5000 ਕਿਸਾਨਾਂ ਦੇ 20,000 ਏਕੜ ਜ਼ਮੀਨ ਦੇ ਨਾਲ ਸੰਬੰਧਿਤ ਸੀਗਾ।
ਜੀ ਜੀ।
ਤਾਂ ਗੁਜਰਾਤ ਦੀ ਸਰਕਾਰ ਇਸ ਵਿਰੁੱਧ ਸੁਪਰੀਮ ਕੋਰਟ ਵਿੱਚ ਅਪੀਲ ਪਾਉਣ ਤੱਕ ਪਹੁੰਚ ਗਈ ਹੈ।
ਹੂੰ ਹੂੰ
ਤੇ ਗੁਜਰਾਤ ਦੇ ਜਿਹੜੇ ਕਿਸਾਨ ਨੇ ਉਹਨਾਂ ਨੇ ਵਾਰ-ਵਾਰ ਜਿਹੜਾ ਮੰਗ ਕੀਤੀ ਆਪਣਾ ਪ੍ਰਧਾਨ ਮੰਤਰੀ ਰਾਹੀਂ ਔਰ ਅਕਾਲੀ ਦਲ ਦੇ ਰਾਹੀਂ ਤੇ ਜਿਹੜੀ ਕੇਂਦਰ ਸਰਕਾਰ ਆ, ਜਿਹੜੀ ਗੁਜਰਾਤ ਸਰਕਾਰ ਆ, ਇਹ ਸੁਪਰੀਮ ਕੋਰਟ 'ਚ ਪਾਈ ਆਪਣੀ ਅਪੀਲ ਵਾਪਸ ਲਵੇ, ਪਰ ਕੋਈ ਖਾਸ ਯਤਨ ਨਹੀਂ ਕੀਤਾ।
ਜੀ ਜੀ।
ਇਸ ਮੌਕੇ ਜਦੋਂ ਮੋਦੀ ਸਾਹਿਬ ਪੰਜਾਬ ਦੇ ਵਿੱਚ ਆ ਰਹੇ ਨੇ ਤਾਂ ਗੁਜਰਾਤ ਦੇ ਵਿੱਚ ਜਿਹੜੇ ਕਿਸਾਨ ਆਗੂ ਜਸਵੀਰ ਸਿੰਘ ਬਰਾੜ ਭੁੱਜ ਤੋਂ ਨੇ, ਉਹਨਾਂ ਨੇ ਆਪਣੀ ਜਨਤਕ ਅਪੀਲ ਕੀਤੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਆਪਣਾ ਪ੍ਰਭਾਵ ਵਰਤ ਕੇ ਜਿਹੜਾ ਹੈਗਾ ਗੁਜਰਾਤ ਵਾਲਾ ਮਸਲਾ ਹੱਲ ਕਰਾਉਣ।
ਹੂੰ
ਜੇ ਆਪਾਂ ਥੋੜ੍ਹਾ ਜਿਹਾ ਹੋਰ ਪਿੱਛੇ ਜਾਈਏ, ਆਪਾਂ ਨੂੰ ਯਾਦ ਹੋਣਾ ਊਧਮਪੁਰ ਦੇ ਵਿੱਚ ਵੀ ਜਿਹੜਾ ਉੱਤਰਾਖੰਡ ਦੇ ਵਿੱਚ ਇੱਕ ਮਹੱਤਵਪੂਰਨ ਜ਼ਿਲ੍ਹਾ, ਉਹਦੇ ਵਿੱਚ ਵੀ ਇਹੋ ਜਿਹਾ ਮਾਮਲਾ ਮੈਨੂੰ ਜਿੱਥੋਂ ਤੱਕ ਯਾਦ ਹੈ ਵਾਜਪਾਈ ਦੀ ਸਰਕਾਰ ਵੇਲੇ ਵੀ ਜਿਹੜਾ ਉੱਭਰਿਆ ਸੀ।
ਹੂੰ ਹੂੰ
ਉਦੋਂ ਵੀ ਉੱਥੋਂ ਦੇ ਕਿਸਾਨਾਂ ਨੇ ਬੜੇ ਯਤਨ ਕੀਤੇ ਸੀ ਕਿ ਅਕਾਲੀ ਦਲ ਆਪਣਾ ਪ੍ਰਭਾਵ ਵਰਤ ਕੇ, ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਆਪਣਾ ਪ੍ਰਭਾਵ ਵਰਤ ਕੇ ਇਹ ਮਸਲਾ ਕਿਸਾਨੀ ਦੇ ਹੱਕ ਵਿੱਚ ਹੱਲ ਕਰਾਉਣ, ਪਰ ਮੈਨੂੰ ਜਿੱਥੋਂ ਤੱਕ ਯਾਦ ਆ ਇਹ ਮਸਲਾ ਹੱਲ ਨਹੀਂ ਹੋਇਆ ਸੀ। ਕਿਸਾਨਾਂ ਨੂੰ ਉੱਥੇ ਹੀ ਜਿਹੜਾ ਹੈਗਾ ਵੀ ਆਪਣੇ ਹੋਣੀ ਤੇ ਸਬਰ ਕਰਨਾ ਪਿਆ ਸੀ।
ਜੀ।
ਅੱਜ ਸਥਿਤੀ ਸਿਮਿਲਰਲੀ ਬਣੀ ਹੋ ਚੁੱਕੀ ਹੈ। ਹਾਲਾਂਕਿ ਅਕਾਲੀ ਦਲ ਇਹ ਦਾਅਵਾ ਕਰਦਾ ਕਿ ਅਸੀਂ ਕਿਸਾਨੀ ਦੇ ਹਮੇਤੀ ਹਾਂ, ਸਿੱਖਾਂ ਦੇ ਹਮੇਤੀ ਹਾਂ, ਪਰ ਜਿਹੜੇ ਗੁਜਰਾਤ ਦੇ ਵਿੱਚ ਕਿਸਾਨ ਵੀ ਨੇ ਔਰ ਬਹੁਤੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ, ਉਹਨਾਂ ਦੀ ਰੋਜੀ ਰੋਟੀ ਦਾ ਮਸਲਾ ਇਸ ਵੇਲੇ ਦਾਅ ਤੇ ਲੱਗਾ ਹੋਇਆ ਔਰ ਦਾਅ ਤੇ ਕਿਸੇ ਹੋਰ ਨੇ ਨਹੀਂ ਲਾਇਆ, ਦਾਅ ਤੇ ਉਸ ਪਾਰਟੀ ਨੇ ਲਾਇਆ, ਉਸ ਪਾਰਟੀ ਦੇ ਮੁੱਖ ਮੰਤਰੀ ਨੇ ਲਾਇਆ ਜਿਹਦੇ ਨਾਲ ਨਿੱਘੇ ਸੰਬੰਧ ਪ੍ਰਕਾਸ਼ ਸਿੰਘ ਬਾਦਲ ਤੇ ਉਹਦੀ ਪਾਰਟੀ ਦੇ ਨੇ। ਅੱਜ ਉਹ ਕਿਸਾਨ ਮੰਗ ਕਰ ਰਹੇ ਨੇ ਕਿ ਕੀ ਜਿਹੜੀ ਆਪਣੇ ਪ੍ਰਕਾਸ਼ ਸਿੰਘ ਬਾਦਲ ਨੇ ਜਾਂ ਅਕਾਲੀ ਦਲ ਹੈ ਉਹਨਾਂ ਦਾ ਮਸਲਾ ਹੱਲ ਕਰਵਾਏਗੀ ਔਰ ਅਪੀਲ ਵਾਪਸ ਕਰਵਾਏਗੀ। ਦੂਜੇ ਪਾਸੇ ਜਿਹੜੇ ਕਿਸਾਨੀ ਦਾ ਸੰਕਟ ਹੈ ਉਹ ਬੜਾ ਡੂੰਘਾ ਹੋ ਚੁੱਕਿਆ ਔਰ ਉਹਦੇ ਵਿੱਚ ਅੱਗੇ ਖੇਤਾਂ ਦੇ ਵਿੱਚ ਫਸਲਾਂ ਉੱਗਦੀਆਂ ਸੀ, ਅੱਜ ਬਿਮਾਰੀਆਂ ਤੇ ਮੌਤਾਂ ਉੱਗ ਰਹੀਆਂ ਨੇ।
ਜੀ।
ਆਪਾਂ ਨੂੰ ਇਸ ਬਰਤਾਤ ਵਿੱਚ ਜਾਣ ਦੀ ਬਹੁਤੀ ਸ਼ਾਇਦ ਲੋੜ ਨਹੀਂ, ਕਿਉਂਕਿ ਆਪਾਂ ਬਹੁਤ ਵਾਰੀ ਜ਼ਿਕਰ ਕਰ ਚੁੱਕੇ ਹਾਂ ਕਿ ਐਵਰੇਜ ਇੱਕ ਜਾਂ ਦੋ ਜਿਹੜੀਆਂ ਖੁਦਕੁਸ਼ੀਆਂ ਦੇ ਮਾਮਲੇ ਸਾਹਮਣੇ ਆ ਰਹੇ ਨੇ ਉਸ ਪੰਜਾਬ 'ਚ ਆ ਰਹੇ ਨੇ, ਜਿਹੜਾ ਪੰਜਾਬ ਖੇਤੀ ਪ੍ਰਧਾਨ ਸੂਬਾ ਔਰ ਮੁਲਕ ਭਰ ਦੇ ਵਿੱਚ ਇਹਨੂੰ ਆਪਾਂ ਆਰਥਿਕ ਇੰਜਣ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਸੀ।
ਹੂੰ ਹੂੰ
ਅੱਜ ਜੇ ਇੱਥੇ ਕਿਸਾਨੀ ਦਾ ਸੰਕਟ ਹੈ, ਇਹ ਸੰਕਟ ਇਕੱਲੇ ਕਿਸਾਨਾਂ ਤੋਂ ਨਹੀਂ, ਉਹਨਾਂ ਦੇ ਬੱਚਿਆਂ ਦੇ ਬੀਵੀਆਂ ਤੱਕ ਵੀ ਖੁਦਕੁਸ਼ੀਆਂ ਦੇ ਮਾਮਲੇ 'ਚ ਸਾਹਮਣੇ ਆ ਰਿਹਾ। ਔਰ ਇਕੱਲੇ ਕਿਸਾਨੀ ਕਿਉਂ, ਖੇਤ ਮਜ਼ਦੂਰ ਔਰ ਜਿਹੜੇ ਖੇਤੀ ਤੇ ਨਿਰਭਰ ਜਿਹੜੇ ਬਾਕੀ ਵਰਗ ਨੇ ਉਹਨਾਂ ਦੇ ਵਿੱਚ ਵੀ ਇਹ ਬੜੀ ਤੇਜ਼ੀ ਨਾਲ ਜਿਹੜਾ ਖੁਦਕੁਸ਼ੀ ਦਾ ਰੁਝਾਨ ਫੈਲ ਰਿਹਾ। ਤੇ ਜੇ ਪੰਜਾਬ ਸਰਕਾਰ ਜਿਹਨੇ ਇਲੈਕਸ਼ਨਾਂ ਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ, ਫਸਲ ਦਾ ਪੂਰਾ ਮੁੱਲ ਦੇਵਾਂਗੇ ਔਰ ਹਰ ਤਰ੍ਹਾਂ ਦੀ ਕਰਜ਼ਾ ਮਾਫੀ ਕਰਾਂਗੇ।
ਹੂੰ
ਅੱਜ ਉਹ ਵੀ ਸਰਕਾਰ ਕਿਸਾਨਾਂ ਦੇ ਸੰਕਟ ਨੂੰ ਹੱਲ ਕਰਨ ਦੇ ਵਿੱਚ ਬਹੁਤੀ ਦਿਲਚਸਪੀ ਨਹੀਂ ਲੈ ਰਹੀ, ਕਿਉਂਕਿ ਉਹਦਾ ਬਹਾਨਾ ਇਹ ਹੈ ਕਿ ਕਿਸਾਨਾਂ ਦੇ ਇਸ ਸੰਕਟ ਨੂੰ ਹੱਲ ਕਰਨ ਵਾਸਤੇ ਸਾਡੇ ਕੋਲ ਲੋੜ ਅਨੁਸਾਰ ਫੰਡ ਨਹੀਂ ਹੈਗੇ।
ਜੀ।
ਸ਼ਾਇਦ ਇਸੇ ਕਰਕੇ ਹੀ ਉਹਨਾਂ ਨੇ ਜਿਹੜਾ ਆਪਣਾ ਪੂਰਾ ਕਰਜ਼ਾ ਮਾਫ਼ ਕਰਨ ਦੇ ਵਾਅਦੇ ਦੀ ਥਾਂ ਤੇ 2-2 ਲੱਖ ਦਾ ਕਰਜ਼ਾ ਮਾਫ਼ ਕੀਤਾ, ਘਰ ਘਰ ਨੌਕਰੀ ਦਾ ਵਾਅਦਾ ਅਜੇ ਤੱਕ ਪੂਰਾ ਨਹੀਂ ਉਤਰਿਆ ਤੇ ਫਸਲਾਂ ਲਈ ਜਿਹੜੀ ਪੂਰੇ ਮੁੱਲ ਦਾ ਮਾਮਲਾ ਉਹ ਕਿਸਾਨਾਂ ਦੇ ਹੱਥ ਵਿੱਚ, ਪੰਜਾਬ ਸਰਕਾਰ ਦੇ ਹੱਥ ਵਿੱਚ ਨਹੀਂ, ਕੇਂਦਰ ਸਰਕਾਰ ਦੇ ਹੱਥ ਵਿੱਚ ਹੈ।
ਹੂੰ
ਅੱਜ ਮੌਕਾ ਇਹ ਅਕਾਲੀ ਦਲ ਦੇ ਹੱਥ ਵਿੱਚ ਹੈਗਾ ਜੋ ਸੱਚਮੁੱਚ ਕਿਸਾਨਾਂ ਦੀ ਜਿਹੜੀ ਹਮਦਰਦ ਹੈ ਤੇ ਕਿਸਾਨਾਂ ਦੇ ਮਸੀਹੇ ਵਜੋਂ ਮੁੱਖ ਪ੍ਰਧਾਨ ਮੰਤਰੀ ਨੂੰ ਪੇਸ਼ ਕਰਨਾ ਚਾਹੁੰਦੀ ਆ। ਉਹਨਾਂ ਨੂੰ ਸਭ ਤੋਂ ਵੱਡੀ ਗੱਲ ਸਵਾਮੀਨਾਥਨ ਦੀ ਜਿਹੜੀ ਕਮਿਸ਼ਨ ਦੀ ਰਿਪੋਰਟ ਹੈ, ਜਿਹਦੇ ਵਿੱਚ ਇਹ ਮੰਡੀ ਦੀ ਵਿਵਸਥਾ ਦਾ ਵੀ ਸਵਾਲ ਹੈ ਔਰ ਫਸਲਾਂ ਦੇ ਵਿੱਚ ਜਿਹੜੇ ਭਾਅ ਮਿਥਰੇ ਨੇ ਉਹਨਾਂ ਦਾ ਜੋ ਪੈਰਾਮੀਟਰ ਕੀ ਹੈ, ਉਹ ਪੈਰਾਮੀਟਰ ਜਿਹੜਾ ਪ੍ਰਚਲਿਤ ਪੈਰਾਮੀਟਰ ਹੈ ਉਹਦੀ ਥਾਂ ਤੇ ਜਿਹੜੇ ਇਨਪੁਟਸ ਨੇ ਉਹਨਾਂ ਦੇ ਰੇਟ ਪਲੱਸ ਜਿਹੜੇ ਕਿਸਾਨ ਦੇ ਜਿਹੜੇ ਚਲੋ ਫੈਮਿਲੀ ਮੈਂਬਰਾਂ ਦੀ ਲੇਬਰ ਪਲੱਸ ਜਿਹੜਾ ਲਗਾਨ ਤੇ ਜਿੱਥੇ ਲਗਾਨ ਨਹੀਂ ਪਲੱਸ ਜਿਹੜੀ ਖੇਤੀ ਦੀ ਜ਼ਮੀਨ ਹੈ ਉਹਦਾ ਰੈਂਟ ਪਾ ਕੇ ਜਿਹੜਾ ਮਿਥਿਆ ਜਾਵੇ।
ਹੂੰ ਹੂੰ
ਜੋ ਇੰਝ ਕਰਦੇ ਨੇ ਤੇ 200 ਰੁਪਏ ਦਾ ਜਿਹੜਾ ਵਾਧਾ ਨਿਗੂਣਾ ਜਾਪੇਗਾ। ਅਗਲੀ ਗੱਲ ਮੈਂ ਇੱਕ ਹੋਰ ਵਾਧੇ ਨਾਲ ਜੋੜ ਕੇ ਗੱਲ ਕਰਨੀ ਚਾਹੁੰਦਾ। ਐਤਕੀ ਮੱਕੀ ਦਾ ਰੇਟ ਪਿਛਲੇ ਸਾਲ 14.5 ਸੀ, ਉਹ 1700 ਵਧਾ ਕੇ ਕੀਤਾ।
ਹੂੰ
ਬਹੁਤ ਵਧੀਆ ਗੱਲ ਆ, ਇਹਦਾ ਸਵਾਗਤ ਕਰਨਾ ਬਣਦਾ। ਪਰ ਇਕੱਲਾ ਮੁੱਲ ਤੈਅ ਕਰਨਾ ਨਹੀਂ ਕਾਫੀ ਹੁੰਦਾ, ਉਹ ਮੁੱਲ ਕਿਸਾਨਾਂ ਨੂੰ ਮਿਲੇ ਇਹ ਵੀ ਤੈਅ ਕਰਨਾ ਜ਼ਰੂਰੀ ਹੁੰਦਾ। ਪਿਛਲੇ ਸਾਲ ਦਾ ਤਜਰਬਾ, ਕਿਉਂਕਿ ਦੁਆਬੇ ਦੇ ਵਿੱਚ ਮੱਕੀ ਵੱਧ ਬੀਜੀ ਜਾਂਦੀ ਹੈ, ਪਰ ਉੱਥੋਂ ਦਾ ਤਜਰਬਾ ਇਹ ਹੈ ਕਿਸਾਨਾਂ ਦਾ ਕਿ 1450 ਦੇ ਮੁੱਲ ਨਿਰਧਾਰਤ ਮੁੱਲ ਦੀ ਬਜਾਏ ਉਹਨਾਂ ਨੂੰ 1000 ਰੁਪਇਆ ਮੁੱਲ ਮਿਲਿਆ।
ਜੀ।
ਤੇ ਐਤਕੀ ਬੇਸ਼ੱਕ 1700 ਦੇ ਮੁੱਲ ਤੇ ਖੁਸ਼ ਨੇ, ਪਰ ਉਹਨਾਂ ਦਾ ਸ਼ੰਕਾ ਅਜੇ ਵੀ ਕਾਇਮ ਹੈ ਕਿ 1700 ਰੁਪਇਆ ਮੁੱਲ ਉਹਨਾਂ ਨੂੰ ਮਿਲੇਗਾ। ਇਹ ਸਾਰੀ ਪਰਿਸਥਿਤੀਆਂ ਦੇ ਵਿੱਚ ਇੱਕ ਰਾਜਨੀਤਿਕ ਪਹਿਲੂ ਇਹ ਵੀ ਹੈ, ਜੇ ਜਿੱਥੇ ਤੱਕ ਹੁਣ ਤੱਕ ਦੀਆਂ ਖਬਰਾਂ ਆ ਰਹੀਆਂ ਨੇ ਜਾਂ ਇਨਪੁਟਸ ਆ ਰਹੀ ਹੈ, ਇਸ ਰੈਲੀ ਦੇ ਵਿੱਚ ਪੰਜਾਬ ਸਰਕਾਰ ਸ਼ਾਇਦ ਸ਼ਾਮਲ ਨਹੀਂ ਹੋ ਰਹੀ, ਪਰ ਜਿਹੜੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਹੀਂ ਜਾ ਰਹੇ।
ਹੂੰ ਹੂੰ
ਪਰ ਹੁਣੇ ਜੋ ਇਨਪੁਟਸ ਮਿਲੀ ਹੈ ਉਹਦੇ ਮੁਤਾਬਕ ਪੰਜਾਬ ਸਰਕਾਰ ਦੇ ਵੱਲੋਂ ਪ੍ਰਬੰਧਕਾਂ ਦੀ ਦੇਖ ਰੇਖ ਲਈ ਤੇ ਜਿਹੜੀ ਪੰਜਾਬ ਸਰਕਾਰ ਦੀ ਨੁਮਾਇੰਦਗੀ ਹੈ ਉਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਕਰਨਗੇ।
ਹੂੰ
ਇਹ ਜਿਹੜਾ ਇੱਕ ਤਰ੍ਹਾਂ ਦਾ ਇੱਕ ਬੜਾ ਕਹਿ ਲਓ ਜਿਹੜਾ ਪੋਰਟਫੋਲੀਓ ਖਲਾਅ ਵੀ ਪੈਦਾ ਹੋਇਆ ਕਿ ਜਿਸ ਸੂਬੇ ਦੇ ਵਿੱਚ ਪ੍ਰਧਾਨ ਮੰਤਰੀ ਜਾਂਦੇ ਨੇ, ਚਾਹੇ ਉਹ ਸਿਆਸੀ ਤੌਰ ਤੇ ਉੱਥੇ ਦੀ ਜਿਹੜੀ ਸਰਕਾਰ ਕਿਸੇ ਹੋਰ ਪਾਰਟੀ ਦੀ ਹੋਵੇ, ਤਾਂ ਪੋਰਟਫੋਲੀਓ ਦੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਦੇ ਜਿਹੜੇ ਦਫ਼ਤਰ ਵੱਲੋਂ PMO ਵੱਲੋਂ ਉੱਥੋਂ ਦੇ ਮੁੱਖ ਮੰਤਰੀ ਨੂੰ ਭਰੋਸੇ 'ਚ ਲੈਣਾ ਔਰ ਉੱਥੋਂ ਦੀ ਸਰਕਾਰ ਨੂੰ ਭਰੋਸੇ 'ਚ ਲੈਣਾ ਲਾਜ਼ਮੀ ਹੈ।
ਬਿਲਕੁਲ ਬਿਲਕੁਲ। ਹੂੰ
ਔਰ ਇਹ ਯਕੀਨੀ ਬਣਾਉਣਾ ਵੀ ਲਾਜ਼ਮੀ ਹੁੰਦਾ ਕਿ ਉੱਥੋਂ ਦਾ ਮੁੱਖ ਮੰਤਰੀ ਤੇ ਜਿਹੜੇ ਉੱਥੋਂ ਦੀ ਸਰਕਾਰ ਆ ਉਹ ਪ੍ਰਧਾਨ ਮੰਤਰੀ ਦੀ ਨਿਸ਼ਾਨ ਦੇ ਵਿੱਚ ਰੱਖੇ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ ਪ੍ਰਧਾਨ ਮੰਤਰੀ ਜੇ ਆਉਂਦੇ ਨੇ ਉਹ ਇਕੱਲੇ ਆਪਦੀ ਜਿਹੜੀ ਮੂਲ ਪਾਰਟੀ ਹੈ, ਬੇਸ਼ੱਕ ਹੁਣ ਆਪਾਂ ਜੇ ਮੋਦੀ ਦੇ ਹਵਾਲੇ ਨਾਲ ਗੱਲ ਕਰੀਏ, ਉਹਨਾਂ ਦੀ ਪਾਰਟੀ ਭਾਜਪਾ ਹੈ, ਉਹ ਭਾਜਪਾ ਦੇ ਪ੍ਰਧਾਨ ਮੰਤਰੀ ਨਹੀਂ ਰਹੇ, ਸਗੋਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹ ਮੁਲਕ ਦੇ ਪ੍ਰਧਾਨ ਮੰਤਰੀ ਹੋ ਗਏ ਨੇ।
ਹੂੰ
ਔਰ ਜੇ ਉਹ ਮੁਲਕ ਦੇ ਪ੍ਰਧਾਨ ਮੰਤਰੀ ਹੋ ਗਏ ਨੇ ਤਾਂ ਇਹ ਦਿਖਾਈ ਵੀ ਉਹਨਾਂ ਦੀ ਪ੍ਰੈਕਟਿਸ ਦੇ ਵਿੱਚ ਦੇਣਾ ਚਾਹੀਦਾ। ਪਰ malout ਦੀ ਰੈਲੀ ਦੇ ਵਿੱਚ ਮੈਨੂੰ ਲੱਗ ਰਿਹਾ ਵੀ ਇਹ ਕੁਛ ਨਹੀਂ ਦਿਖਾਈ ਦੇਵੇਗਾ, ਕਿਉਂਕਿ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਪੀਐਮਓ ਨੇ ਬਣਦੇ ਹੀ ਜਿਹੜੇ ਮਤਲਬ ਇੱਕ ਸਰੋਕਾਰ ਦੇ ਨਾਲ ਤੌਰ ਤਰੀਕੇ ਨਾਲ ਜਿਹੜੇ ਮੁੱਖ ਮੰਤਰੀ ਦੇ ਦਫ਼ਤਰ ਨਾਲ ਸੰਪਰਕ ਨਹੀਂ ਕੀਤਾ। ਸ਼ਾਇਦ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਨਾਰਾਜ਼ਗੀ ਵੀ ਇਸੇ ਗੱਲ ਦੇ ਵਿੱਚ ਹੈ ਔਰ ਉਹਦੇ ਤ੍ਰਿਪਤ ਬਾਜਵਾ ਜੀ ਉੱਥੇ ਪਹੁੰਚ ਰਹੇ ਨੇ।
ਹੂੰ
ਇੱਕ ਗੱਲ ਜਿਹੜੀ ਪਿਛਲੇ ਸਮੇਂ ਦੇ ਵਿੱਚ ਚੰਦੂ ਮਾਜਰਾ ਜਾਂ ਹੋਰ ਜਿਹੜੇ ਅਕਾਲੀ ਆਗੂ ਨੇ, ਉਹ ਮੁੱਖ ਮੰਤਰੀ ਨੂੰ ਚਿਤਾਉਣ ਦੇ ਹੱਕ ਵਿੱਚ ਕਹਿ ਰਹੇ ਸੀ ਕਿ ਮੁੱਖ ਮੰਤਰੀ ਆ ਕੇ ਇਸ ਰੈਲੀ ਦੇ ਵਿੱਚ ਪਛਤਾਪ ਕਰੇ, ਮਾਫੀ ਮੰਗੇ ਕਿ ਉਹਨਾਂ ਨੇ ਕਿਸਾਨਾਂ ਦੇ ਵਾਅਦੇ ਨਹੀਂ ਪੂਰੇ ਕੀਤੇ।
ਹੂੰ
ਸ਼ਾਇਦ ਇਹ ਵੀ ਇੱਕ ਵੱਡਾ ਕਾਰਨ ਕਿ ਅੱਜ ਮੁੱਖ ਮੰਤਰੀ ਦੀ ਜਾਂ ਪੰਜਾਬ ਸਰਕਾਰ ਵਿਹਾਰਕ ਰੂਪ ਦੇ ਵਿੱਚ ਇਸ ਰੈਲੀ ਤੋਂ ਪਾਸੇ ਦਿਖੀ।
ਜੀ ਮਚਾਕੀ ਸਾਹਿਬ, ਬਿਲਕੁਲ ਇਸ ਰੈਲੀ ਦੇ ਕਈ ਸਾਰੇ ਪਹਿਲੂ ਨੇ। ਰੈਲੀ ਹੋਏਗੀ ਔਰ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਕੀ ਕਹਿੰਦੇ ਨੇ ਔਰ ਰੈਲੀ ਦਾ ਕਿਸ ਤਰ੍ਹਾਂ ਦਾ ਲਬੋ ਲਹਿਜਾ ਹੁੰਦਾ ਹੈ, ਇਹ ਦੇਖਣ ਤੋਂ ਬਾਅਦ ਹੋਰ ਜ਼ਿਆਦਾ ਗੱਲਾਂ ਦੇ ਬਾਰੇ ਕਰ ਸਕਦੇ ਹਾਂ ਅਸੀਂ। ਲੇਕਿਨ ਦੋ ਤਿੰਨ ਚੀਜ਼ਾਂ ਬੜੀਆਂ ਕਲੀਅਰ ਨੇ। ਇੱਕ ਤੇ ਇਹ ਹੈ ਕਿ ਸਰਕਾਰ ਕਿਸਾਨਾਂ ਨੂੰ ਇਹ ਅੰਕੜਿਆਂ ਦੇ ਰਾਹੀਂ ਇਹ ਜਤਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਤੁਹਾਨੂੰ ਲਾਗਤ ਮੁੱਲ ਦੇ ਉੱਤੇ 50% ਅਸੀਂ ਦੇਤਾ, ਜਿਹੜਾ ਕਿ ਸਵਾਮੀਨਾਥਨ ਦੀਆਂ ਰਿਪੋਰਟ ਦੀਆਂ ਸਿਫਾਰਸ਼ਾਂ ਦੇ ਬਰਾਬਰ ਹੈ। ਇਹਦੇ ਬਾਰੇ ਇੱਕ ਚਾਰਟ ਵੀ ਜਾਰੀ ਕੀਤਾ ਗਿਆ ਪਿਛਲੇ ਦਿਨਾਂ 'ਚ, ਜਿਸ 'ਚ ਬਾਕਾਇਦਾ ਦੱਸਿਆ ਗਿਆ ਕਿ ਝੋਨੇ ਤੇ ਵੀ ਜਿਹੜਾ ਵਾਧਾ ਕੀਤਾ ਗਿਆ ਉਸ ਨੂੰ ਮਿਲਾ ਕੇ ਹੁਣ 50% ਮੁਨਾਫਾ ਹੋ ਗਿਆ। ਸੋ ਦੂਜੀ ਗੱਲ ਹੈ, ਰਾਜਨੀਤਿਕ ਪੱਧਰ ਉੱਤੇ ਦੇ ਕਈ ਪਹਿਲੂ ਨੇ, ਉਹਦੇ ਬਾਰੇ ਤੁਸੀਂ ਗੱਲ ਕਰ ਦਿੱਤੀ ਹੈ ਔਰ ਬਹੁਤ ਦੇਖਾਂਗੇ ਜੀ ਇਹਦੇ ਵਿੱਚ ਹੁਣ ਕੀ ਨਿਕਲਦਾ। ਲੇਕਿਨ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਇਹ ਜਿਹੜੀ ਰੈਲੀ ਮਚਾਕੀ ਸਾਹਿਬ ਕੀਤੀ ਜਾ ਰਹੀ ਹੈ, ਉਹ ਸਿਰਫ ਕਿਸਾਨ ਰੈਲੀ ਵੀ ਉਹਨੂੰ ਕਿਹਾ ਜਾ ਰਿਹਾ, ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਮੋਦੀ ਅਸਲ ਦੇ ਵਿੱਚ ਇਸ ਰੈਲੀ ਰਾਹੀਂ ਪੰਜਾਬ ਦੇ ਵਿੱਚ ਚੁਣਾਵੀ ਬਿਗਲ ਵਜਾ ਰਹੇ ਨੇ।
ਹਰਮੇਲ ਜੀ ਹਾਂਜੀ, ਮੈਂ ਉਹਦਾ ਸੰਕੇਤ ਕੀਤਾ ਸੀ ਆਪਣੇ ਪਹਿਲੀ ਗੱਲ ਦੇ ਵਿੱਚ ਕਿ 28 ਫਰਵਰੀ 2014 ਦੇ ਵਿੱਚ ਜਗਰਾਉਂ 'ਚ ਫਤਿਹ ਰੈਲੀ ਕਰਕੇ 2014 ਦੀ ਜਿਹੜੀ ਲੋਕ ਸਭਾ ਦੇ ਚੋਣ ਦਾ ਜਿਹੜਾ ਬਿਗਲ ਵਜਾਇਆ ਸੀ, ਅੱਜ ਉਹ ਇੱਥੋਂ ਜਿਹੜਾ ਹੈਗਾ 2019 ਦਾ ਚੋਣ ਦਾ ਬਿਗਲ ਵਜਾ ਰਹੇ ਨੇ। ਆਪਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਕਰ ਰਹੇ ਸੀ, ਉਹਦੇ ਵਿੱਚ ਮੈਨੂੰ ਇੱਕ ਕੱਲ੍ਹ ਪਰਸੋਂ ਸਵਾਮੀਨਾਥਨ ਦੀ ਇੱਕ ਟਿੱਪਣੀ ਯਾਦ ਆ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਫਸਲਾਂ ਦੇ ਭਾਅ ਦੇ ਵਾਧੇ ਤੇ ਅਸੰਤੁਸ਼ਟੀ ਜ਼ਾਹਰ ਕੀਤੀ ਹੈ।
ਹੂੰ
ਉਹਨਾਂ ਨੇ ਗੈਰ ਆਪਣਾ ਤਸੱਲੀ ਜ਼ਾਹਰ ਨਹੀਂ ਕੀਤੀ, ਸਗੋਂ ਉਹਨਾਂ ਨੇ ਰੋਸ ਕੀਤਾ ਕਿ ਇਹ ਜਿਹੜੇ ਭਾਅ ਢੁਕਵੇਂ ਨਹੀਂ ਔਰ ਕਿਸਾਨਾਂ ਨਾਲ ਨਿਆਂ ਨਹੀਂ ਕਰ ਰਹੇ। ਤੇ ਨਾਲ ਹੀ ਉਹਨਾਂ ਨੇ ਇਹਨਾਂ ਭਾਵਾਂ ਨੂੰ ਲਾਗੂ ਕਰਾਉਣ ਲਈ ਮੰਡੀਕਰਨ ਜਿਹੜੀ ਵਿਵਸਥਾ ਉਹਦੀ ਘਾਟ ਦੀ ਜ਼ਿਕਰ ਕਰਦਿਆਂ ਕਿਹਾ ਕਿ ਜੇ ਸੱਚਮੁੱਚ ਇਹ ਜਿਹੜੇ ਭਾਅ ਮਿਲਣੇ ਆ, ਇਹਦੇ ਵਾਸਤੇ ਮੰਡੀਕਰਨ ਦੀ ਵਿਵਸਥਾ ਇਕੱਲੀ ਮਤਲਬ ਮੁਲਕ ਭਰ ਦੇ ਵਿੱਚ ਮਜ਼ਬੂਤ ਕਰਨ ਦੀ ਲੋੜ ਆ ਔਰ ਇਹ ਵੀ ਯਕੀਨੀ ਬਣਾਉਣ ਦੀ ਲੋੜ ਹੈ ਕਿ ਇਹ ਭਾਅ ਜਿਹੜੇ ਕਿਸਾਨਾਂ ਨੂੰ ਮਿਲਣ। ਹੁਣ ਅੱਜ ਜਿਹੜੇ ਕਿਸਾਨਾਂ ਦੇ ਕੁਝ ਜਥੇਬੰਦੀਆਂ, ਉਹਨਾਂ ਨੇ ਆਪਣੇ ਭਾਵਾਂ ਦੇ ਮੁੱਦੇ ਨੂੰ ਲੈ ਕੇ ਤੇ ਹੋਰ ਕਿਸਾਨੀ ਮਸਲਿਆਂ ਨੂੰ ਲੈ ਕੇ ਪ੍ਰਧਾਨ ਮੰਤਰੀ ਦੇ ਵਿਰੋਧ ਕਰਨ ਦਾ ਫੈਸਲਾ ਲਿਆ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਜਿਹੜੇ ਸਿੱਧੂਪੁਰ ਦਾ ਸਾਫ਼ ਐਲਾਨ ਆ ਗਿਆ ਕਿ ਉਹਨਾਂ ਦੇ 5000 ਵਰਕਰ ਜਿਹੜੇ ਹੈਗੇ ਆ ਉਹ ਜਾ ਕੇ ਉੱਥੇ ਵਿਰੋਧ ਕਰਨਗੇ।
ਹੂੰ
ਪਰ ਜੋ ਉੱਥੋਂ ਦੀ ਸਥਿਤੀ ਸਾਹਮਣੇ ਆ ਰਹੀ ਹੈ, ਜਿਵੇਂ malout ਨੂੰ ਪੁਲਿਸ ਛਾਉਣੀ ਵਿੱਚ ਬਦਲ ਦਿੱਤਾ ਔਰ ਅੱਧਾ ਅੱਧਾ ਕਿਲੋਮੀਟਰ ਦੇ ਘੇਰੇ ਦੇ ਵਿੱਚ ਕਰਫਿਊ ਵਾਲੇ ਹਾਲਾਤ ਪੈਦਾ ਕਰ ਦਿੱਤੇ ਨੇ, ਉਹਨਾਂ ਨੂੰ ਦੇਖ ਕੇ ਤਾਂ ਨਹੀਂ ਲੱਗਦਾ ਵੀ ਇਹ 5000 ਕਿਸਾਨ ਉੱਥੇ ਜਿਹੜੇ ਸ਼ਾਮਲ ਹੋਣਗੇ। ਆਹ ਸੰਕੇਤਕ ਵਿਰੋਧ ਹੋ ਸਕਦਾ। ਦੂਸਰੀ ਗੱਲ ਜਿਹੜੀ ਉਹਨਾਂ ਨੇ ਇੱਕ ਮਿਥਿਆ ਹੋਇਆ ਕਿ ਅਸੀਂ 1 ਲੱਖ ਤੋਂ ਵੱਧ ਇਕੱਠ ਕਰਾਂਗੇ, ਪਰ ਜੋ ਇਨਪੁਟਸ ਆ ਰਹੀਆਂ ਨੇ ਉਹਨਾਂ ਮੁਤਾਬਕ ਜਿਹੜੀ ਪੰਡਾਲ ਲਾਇਆ ਗਿਆ ਉਹਦੇ 42,000 ਕੁਰਸੀਆਂ ਦਾ ਬੈਠਣ ਦਾ ਇੰਤਜ਼ਾਮ ਕੀਤਾ ਗਿਆ ਤੇ 50,000 ਏਕੜ ਜਿਹੜੀ ਜਗ੍ਹਾ ਉਹਨਾਂ ਨੇ ਪਾਰਕਿੰਗ ਵਾਸਤੇ ਰੱਖੀ ਗਈ ਹੈ।
ਹੂੰ ਜੀ।
ਜਿੱਥੇ 42,000 ਕੁਰਸੀਆਂ ਦਾ ਪੰਡਾਲ 'ਚ ਇੰਤਜ਼ਾਮ ਕੀਤਾ ਗਿਆ, ਉੱਥੋਂ ਵੀ ਸਾਫ਼ ਮਿਲਦਾ ਕਿ 1 ਲੱਖ ਜਿਹੜਾ ਟੀਚਾ ਰੱਖਿਆ ਗਿਆ ਤੇ 42,000 ਦੀ ਜਿਹੜੀ ਵਿਵਸਥਾ ਕੀਤੀ ਗਈ ਹੈ, ਇਹਦੇ ਵਿੱਚ ਜਿਹੜਾ ਫਰਕ ਹੈ ਉਹ ਕੀ ਸੰਕੇਤ ਦੇ ਰਿਹਾ?
ਹੂੰ ਹੂੰ
ਉਹ ਖੁਦ ਅਕਾਲੀ ਭਾਜਪਾ ਨੂੰ ਆਪਣੀ ਪੋਜੀਸ਼ਨ ਨੂੰ ਆਪ ਹੀ ਸਵਾਲ ਦੇ ਘੇਰੇ ਵਿੱਚ ਲਿਆਉਂਦਾ।
ਹੂੰ ਬਿਲਕੁਲ ਮਚਾਕੀ ਸਾਹਿਬ, ਤੇ ਇਹਦੇ ਪਿੱਛੇ ਬਹਾਨਾ ਸ਼ਾਇਦ ਮੌਸਮ ਨੂੰ ਵੀ ਬਣਾਇਆ ਜਾ ਰਿਹਾ, ਕਹਿੰਦੇ ਗਰਮੀ ਬਹੁਤ ਹੈ ਜੀ, ਸ਼ਾਇਦ ਕਿਸਾਨ ਘੱਟ ਆਉਣਗੇ।
ਜੀ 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 ਬਿਲਕੁਲ ਠੀਕ ਹੈ ਜੀ, ਸ਼ੁਕਰੀਆ।
ਮਿਹਰਬਾਨੀ ਮਚਾਕੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।